ਲੈ ਵੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ, ਹਨਾ। ਬਲੌਗ ਜਿਹੜੀ ਤੁਹਾਨੂੰ ਦੱਸਿਆ ਸੀਗਾ ਵੀ ਕੰਮ ਜਿਹੜਾ ਚੱਲ ਰਿਹਾ, ਅੱਜ ਮਿਸਤਰੀ ਆਏ ਵੇ ਆ ਵਾਹ ਵਾਹ ਘਰੇ, ਵਾਹ ਵਾਹ ਕੀ ਅੱਜ ਇੱਕ ਤਾਂ ਕਿਚਨ ਫਿੱਟ ਕਰਨ ਵਾਲੇ ਆਏ ਵੇ ਆ, ਨਵਾਂ ਕਿਚਨ ਆਇਆ ਤੇ ਉਦੋਂ ਮੰਤਾਰੇ ਕਰੀ ਜਾਂਦੇ ਆ। ਰੰਗ ਵਾਲੇ ਵੀ ਲੱਗੇ ਪਏ ਆ ਤੇ ਦਰਵਾਜ਼ਿਆਂ ਵਾਲੇ ਵੀ ਲੱਗੇ ਵੇ ਆ ਤੇ ਫਰਸ਼ਾਂ ਵਾਲਾ ਨਿਬੜ ਗਿਆ। ਤੇ ਮੈਂ ਹੁਣ ਕੰਮ ਤੋਂ ਕੰਮ ਆਪਦਾ ਥੋੜ੍ਹਾ ਜਿਹਾ ਨਿਬੇੜ ਕੇ, ਤੁਹਾਨੂੰ ਪਤਾ ਇਹ ਵੀ ਕਰਨਾ ਪੈਂਦਾ ਆਪਦਾ ਕੰਮ ਵੀ, ਤੇ ਹੁਣ ਮਿਸਤਰੀਆਂ ਵਾਸਤੇ ਚਾਹ ਕੌਫੀ ਲੈ ਕੇ ਚੱਲਿਆ। ਤੁਹਾਨੂੰ ਪਤਾ ਜਿਵੇਂ ਇਹ ਲੋਕ ਤਾਂ ਨਹੀਂ ਇੰਨਾ ਕਰਦੇਗੇ, ਪਰ ਆਪਣੇ 'ਚ ਆਪਣੇ ਪੰਜਾਬੀਆਂ 'ਚ ਆਦਤ ਹੁੰਦੀ ਹੈ ਵੀ ਕੋਈ ਵੀ ਹੋਵੇ ਚਾਹ ਪਾਣੀ ਪਿਆਉਣਾ, ਹਨਾ। ਚਾਹ ਤਾਂ ਇਹ ਪੀਂਦੇ ਨਹੀਂ ਵੈਸੇ, ਕੱਫੇ ਲੈ ਕੇ ਜਾਊਂਗਾ ਬਾਹਰ ਤੋਂ, ਨਾਲ ਖਾਣ ਨੂੰ ਬ੍ਰੇਕਫਾਸਟ ਜਿਹੜਾ ਮਾੜਾ ਮੋਟਾ ਹੁੰਦਾ ਮਿੱਠਾ ਮੁੱਠਾ। ਫਿਰ ਵੇਹਣੇ ਆ, ਵਿਖਾਉਣੇ ਆ ਤੁਹਾਨੂੰ ਕੀ ਕਰਦੇ ਆ ਕੀ ਨਹੀਂ ਅੱਜ। ਤੇ ਬਾਕੀ ਜੁੜੇ ਰਹੋ ਹਜੇ, ਹਨਾ। ਅੱਜ ਥੋੜ੍ਹਾ ਜਿਹਾ ਗਲ ਵੀ ਖਰਾਬ ਆ ਲੱਗਦਾ, ਠੰਡ ਜਾਂਦੀ ਜਾਂ ਆਉਂਦੀ ਮਾਰਦੀ ਆ, ਉਹ ਕੰਮ ਹੋਊਗਾ। ਇਸ ਤੋਂ ਪਹਿਲਾਂ ਕਿ ਉਹ ਕੰਮ ਹੋਵੇ, ਕੋਈ ਨਾ ਕੋਈ ਗੋਲੀ ਸੁੱਟਦੇ ਅੰਦਰ, ਗੋਲੀ ਅੰਦਰ ਚੂਹਾ ਜਲੰਧਰ। ਲੈ ਮੈਂ ਹੁਣ ਇੱਥੋਂ ਬਾਹਰ ਤੋਂ ਲੈ ਲਾਂ ਕੱਫੇ। ਬੰਦੇ ਪਤਾ ਨਹੀਂ ਕਿੰਨੇ ਆ, ਪੁੱਛਦਾ ਫੋਨ ਕਰਕੇ ਬੰਦੇ ਕਿੰਨੇ ਆ, ਉਸ ਹਿਸਾਬ ਨਾਲ। ਇਹਨਾਂ ਨੂੰ ਠੰਡੀ ਦਾ ਨਹੀਂ ਮਤਲਬ ਹੁੰਦਾ ਵੀ ਠੰਡੀ ਕੱਫੇ ਮਿਲ ਗਈ, ਇਹਨਾਂ ਨੇ ਤਾਂ ਦੋ ਦੋ ਘੰਟੇ ਰੱਖ ਕੇ ਬਾਅਦ ਚ ਪੀ ਲੈਣੀ ਹੁੰਦੀ ਆ। ਕੱਫੇ ਹੁੰਦੀ ਜਿਹੜੀ ਇੱਥੋਂ ਦੀ ਠੰਡੀ ਤੱਤੀ ਦਾ ਕੋਈ ਮਕਸਦ ਨਹੀਂ ਹੁੰਦਾ ਵੀ ਗਰਮ ਪੀਣੀ ਹੈ ਜਾਂ ਠੰਡੀ ਪੀਣੀ ਹੈ। ਓਕੇ।
Vabbè, ma la prossima fiata <laughs> hai attirato. Ciao, buona giornata. Grazie.
ਲੈ ਵੀ ਕੱਫੇ ਆਪਾਂ ਲੈ ਲਈ ਆ, ਚਾਹ ਪਾਣੀ ਇਹਨਾਂ ਦਾ ਆਹ ਵੇਖ ਲਓ, ਪੈਕ ਕਰਾ ਲਈਆਂ ਕੱਫੇ, ਛੇ ਜਣੇ ਆ, ਨਾਲ ਥੋੜ੍ਹਾ ਜਿਹਾ ਮਿੱਠਾ ਲਿਆ। ਤੇ ਹੁਣ ਚੱਲਦੇ ਆ ਕੰਮ ਤੇ।
ਲੈ ਵੀ ਕਿਚਨ ਆ ਗਈ ਆ। ਆਪਣੇ ਬੰਦੇ ਰੈਡੀ ਆ, ਬੰਟੀ ਸਿਉਂ ਤੇ ਜਸਵੀਰ ਸਿਉਂ, ਤੇ ਉਹ ਲਿਆਈ ਜਾਂਦੇ ਆ ਕਿਚਨ। ਆ ਸਮਾਨ ਸਮਾਨ ਕਿਚਨ ਦਾ ਆ ਗਿਆ, ਕੱਫੇ ਕੁੱਫੇ ਇਹਨਾਂ ਨੂੰ ਪਿਆਤੀ ਆ, ਕਾਇਮ ਕਰਤੇ ਆ।
ਆ ਬਾਕੀ ਸਮਾਨ ਆ ਗਿਆ, ਫਰਿੱਜਾਂ ਫਰੁੱਜਾਂ ਦੇ ਮਤਲਬ ਕਾਇਮ ਕਰਤੇ ਆ ਕਰਾਂ ਪੂਰੇ। ਹਾਂ ਆ ਸੀ, ਹਾਂ ਆ ਗੇਟ ਦੀ।
ਫਰਿੱਜ ਚੱਕੀ ਆਉਂਦੇ ਆ।
Frigo già. Aspetta. Aspetta,
ਇੱਧਰ ਰੰਗ ਵਾਲਾ ਤੁਰਿਆ ਫਿਰਦਾ,
Hanno portato le chiacchiere di caffè.
ਇੱਧਰ ਪੌੜੀਆਂ ਵਾਲੇ, ਪੌੜੀਆਂ ਵਾਲੇ, ਦਰਵਾਜ਼ਿਆਂ ਵਾਲੇ ਸੱਚ। ਹਾਂ, ਆ ਲੱਕੜ ਵਾਲੇ ਉੱਪਰ ਦਰਵਾਜ਼ਾ, ਦਰਵਾਜ਼ੇ ਫਿੱਟ ਕਰਨ ਵਾਲੇ ਇਹ ਲੱਗੇ ਪਏ ਅੱਜ। ਤੇ ਇਧਰ ਕਿਚਨ ਦਾ ਸਾਰਾ ਸਮਾਨ ਤਕਰੀਬਨ ਤਕਰੀਬਨ ਅੰਦਰ ਆ ਗਿਆ ਹਨਾ। ਗੱਦਾ ਅਰੇਦਾ ਮਿਹਨਤੀ ਦਾ ਗੱਦਾ ਵੀ ਆ ਗਿਆ ਸੱਚ। ਬੈੱਡਰੂਮ ਦਾ ਵੀ ਸਮਾਨ ਆ ਗਿਆ ਅੱਧਾ।
Per favore, no.
Ciao ciao Marco, Ciao.
Ci vediamo dopo.
Fuori, sta fuori.
ਹੱਥ ਲਾਓ, ਜੇਬਾਂ ਚੋਂ ਕੱਢ ਲਓ ਹੱਥ।
ਨਹੀਂ, ਇਹ ਸਾਨੂੰ ਹੱਥ ਲਾਉਣ ਨਹੀਂ ਦੇਣਾ, ਨਹੀਂ ਤਾਂ ਇਹ ਚੱਕ ਲਈਏ ਕੰਮ ਨੂੰ। ਇੰਨੇ ਟਾਈਮ
ਆ ਪਿੱਛੇ ਅਜੇ ਖਲਾਰਾ ਖਿਲਰਿਆ ਹੋਇਆ ਆ, ਰੰਗ ਕਰੀ ਜਾਂਦਾ ਇੱਕ, ਇਹਦਾ ਰੰਗ ਇੱਕ ਹੀ ਰਹਿ ਗਿਆ।
ਕਹਿੰਦਾ ਤੂੰ ਇੰਨੇ ਟਾਈਮ ਤੋਂ ਹੀ ਫਿੱਟ ਕਰਦੀ ਹੈ, ਜੇ ਇਹਦਾ ਹੱਥ ਨਹੀਂ ਲਾਉਣ ਦੇਣਾ, ਇਹਨੇ ਕਹਿਣਾ ਭੰਨ ਦੋਗੇ ਤੁਸੀਂ।
ਹਾਂ, ਮੇਰਾ ਇਹਨਾਂ ਕੀ ਕਰਦੇ ਆ, ਕੀ ਬਣਾਉ।
ਕਰਨਾ ਤਾਂ ਇਹਨਾਂ ਨੇ ਮਿੰਟ ਹੀ ਮਾਰਨਾ, ਖੋਲਣ ਦਾ ਹੀ ਹੈ।
ਹੂੰ, ਰੈਡੀਮੇਡ ਹੀ ਲਿਆਂਦਾ ਵੇਲਾ।
ਹਾਂ, ਉਹ ਡੀਪ ਫਰਿੱਜ ਥੱਲੇ ਫਿੱਟ ਹੀ ਉਹ 'ਚ।
ਹਾਂ,
ਨਕਸ਼ਾ ਲਾ ਦਾ ਨਾਲ ਹੀ ਸੈੱਟ ਕਰ ਦੇਣਾ ਇਹਨਾਂ ਨੇ।
ਆਹ ਵੇ ਲਾਤਾ ਇਹਨਾਂ ਨਾਲ ਹੀ।
ਹੂੰ, ਉਹ ਲੈਵਲ ਲਾ ਲਿਆ ਬਸ, ਉਹ ਲੈਵਲ ਤੋਂ ਇੱਧਰ ਨੂੰ ਤੁਰੇ ਆਉਣਾ ਹੁਣ ਇਹਨਾਂ ਨੇ।
ਹੂੰ,
ਉਹ ਤੇ ਨਿਸ਼ਾਨੀਆਂ ਮਾਰਦੇ ਨੇ, ਟਿੱਕ ਮਾਰ ਹੁੰਦੀ ਆਉਣੀ ਆ।
ਆਹ ਨਕਸ਼ਾ ਲਾਤਾ ਵੇ, ਕੰਧ ਨਾਲ ਲਾ ਲਿਆ ਨਕਸ਼ਾ ਤੇ ਇਹਨੂੰ ਵੇਖ ਵੇਖ ਇਹਨਾਂ ਨੇ ਫਿੱਟ ਕਰ ਦੇਣਾ।
Allora sessanta minuti.
ਲਓ ਜੀ, ਸਾਢੇ ਸੌ ਸਤੂਫੇ ਭਰਾ ਰਹਾ ਰੰਗ
Eh? Che che
ਆ ਆਪਣਾ ਆੜੀ ਹੈਗਾ ਕ੍ਰਿਸਚੀਅਨ
A posto?
Christian.
Facciamo video ਤੇ ਸਾਰਾ ਕੰਮ ਇਹਨੇ ਕੀਤਾ ਰੰਗ ਰੁੰਗ ਦਾ ਸਾਰਾ, colore fuori, dentro, colore, se hai bisogno qualcuno colorare per, per eh,
ਸਤੂਫੇ ਪੂਰੇ ਵਧੀਆ ਕੀਤੇ ਨੇ। ਇਹ
Ci penso io.
pensa lui, carta in gesso oppure pittura oppure
Tu, pittura. Carta gesso e pittura.
basta.
Sì, termosifoni.
ਹਾਂ, ਮਤਲਬ ਕੋਈ ਵੀ ਕੰਮ ਕਰਾਉਣਾ ਯਾਰ, ਮੈਸੇਜ ਕਮੈਂਟ ਕਰ ਦਿਓ ਜੀ, ਆਪਾਂ ਨੰਬਰ ਦੇ ਦਿਆਂਗੇ ਕ੍ਰਿਸਚੀਅਨ ਦਾ।
ਠੀਕ ਹੈ।
Up oggi finisci tutto, per favore, perché domani
Sì, sì. Sì, sì, oggi. Eh, ci sono due pittori alti sopra.
sì,
Sulla scala. Ce ne due pittori alti che stanno togliendo la porta.
però però ਅੱਛਾ, ਕਿਚਨ ਦੇ ਵਿੱਚ ਇਲੈਕਟ੍ਰੋਡੋਮੈਸਟਿਕ ਜਿਹੜਾ ਆਪਣਾ ਇਲੈਕਟ੍ਰੋਨਿਕ ਚੀਜ਼ਾਂ ਆ, ਤਾਂ ਹੋ ਗਿਆ ਖੋਪਾ ਭਾਫ ਕੱਢਣ ਵਾਲਾ
ਹੂੰ, ਓਕੇ, ਉੱਪਰਲੀ
ਇਹ, ਹਾਂ ਇਦਾਂ ਦੀ ਹੈ। ਆ ਆ ਗਈ ਭਾਂਡਿਆਂ ਵਾਲੀ ਮਸ਼ੀਨ, ਫਰਿ ਫਰਿੱਜ ਉਹ ਲੱਗਤੀ ਇਹਨਾਂ ਨੇ।
ਯਾਨੀ ਬੰਦਾ ਹੱਥ ਨਹੀਂ, ਭਾਂਡੇ ਧੋਣ ਵਾਲੀ ਮਸ਼ੀਨ ਆ ਗਈ। ਹੂੰ
ਤੇ ਇੱਧਰ ਇਲੈਕਟ੍ਰੋਨਿਕ ਚੀਜ਼ਾਂ ਆ, ਮਾਈਕਰੋਨ, ਮਾਈਕ੍ਰੋਵੇਵ, ਤੇ ਇਹਦੇ ਨਾਲ ਹੀ ਆ ਪਈ ਆ ਫੋਰਨੋ।
ਹੂੰ
ਇਹ ਇਲੈਕਟ੍ਰੋ ਇਲੈਕਟ੍ਰੋਨਿਕ ਸਮਾਨ ਆ ਜਿਹੜਾ ਕਿਚਨ ਦੇ ਵਿੱਚ ਹੀ ਨਾਲ ਨਾਲ ਹੀ ਆ।
ਹੂੰ
ਤੇ ਆ ਖਾਲੀ ਡੱਬੇ ਆਪਾਂ ਰੱਖ ਲੈਣੇ ਆ ਸਾਂਭ ਕੇ, ਇਹਦੇ ਵਿੱਚ ਸਮਾਨ ਪਾ ਕੇ ਲਿਆਵਾਂਗੇ।
ਖਾਲੀ ਡੱਬੇ ਆਪਣੇ ਸਮਾਨ ਵਾਲੇ ਕੰਮ ਹੋਣਗੇ, ਆਪਾਂ ਨੂੰ ਵਧੀਆ ਮੌਕੇ ਤੇ ਮਿਲ ਗਏ ਡੱਬੇ।
ਹਾਂ ਹਾਂ, ਤੇ ਨਾਲ ਹੀ ਉਹ ਵੀ ਆ ਗਿਆ ਸੱਚ, ਸ਼ਾਨੂ ਦਾ ਉਹਦਾ ਬੈੱਡਰੂਮ ਵੀ ਆ ਗਿਆ।
ਬੈਡਰੂਮ
ਆ ਗੱਦਾ ਸਿੰਗਲ, ਪਿੱਛੇ ਮੰਜਾ, ਤੇ ਅਲਮਾਰੀਆਂ ਮੇਰੇ ਹਿਸਾਬ ਨਾਲ ਅਲਮਾਰੀਆਂ ਵੀ ਆ ਗਈਆਂ ਹੋਣਗੀਆਂ।
ਅਲਮਾਰੀਆਂ ਆਈਆਂ ਹੋਈਆਂ ਬਾਈ, ਅਲਮਾਰੀਆਂ ਆਈਆਂ ਵਿੱਚ ਡਬਲ ਇਹ ਖੋਲ ਕੇ ਪੱਲੇ
ਆਹ ਪਰ ਉਹ ਕਹਿੰਦੀ ਸੀ ਇਕੱਲਾ ਮੰਜਾ ਪਹਿਲਾਂ ਦੇ ਦਿੰਦੇ ਲਵਾ।
ਲੱਕੜਾਂ ਹੀ ਲਈਆਂ ਕਿਚਨਾਂ ਦੇ।
ਹੈਂ, ਆਈ ਹੁੰਦਾ ਇਹ
ਇਹ ਆਈ ਆ ਚੌਕ ਤਾਂ ਬਣ ਜਾਣਾ ਤਾਂ ਆ ਪਲੇਟ ਤੇ ਪਏ ਨੇ।
ਮੰਜਾ ਆਈ ਹੁੰਦਾ
ਤੋੜ ਦੇਣਾ, ਤੋੜ ਦੇਣਾ।
ਹੈ।
ਨਹੀਂ, ਇਹਦੇ ਨਾਲ ਦੇ ਹੀ ਆ ਸਾਰੇ, ਬਹਿਣਾ ਟੁੱਟਦਾ ਟੁੱਟਦਾ ਹੀ ਇਹਦੇ ਨਾਲ ਦਾ ਹੀ ਆ। ਆਹ ਕੀ ਆ?
ਇਹ ਵੀ ਹੋਣਾ ਕੋਈ ਖੋਲੇ ਤੋਂ ਪਤਾ ਲੱਗੂ ਇਹ ਕੀ ਆ। ਮੇਡ ਇਨ ਇਟਲੀ,
ਤਾਂ ਮਾਰੀ ਆ।
ਸਾਰਾ ਸਮਾਨ ਮੇਡ ਇਨ ਇਟਲੀ।
ਹੂੰ ਇਹ ਆਪਾਂ ਮੇਡ ਇੰਡੀਆ।
ਕੱਲਾ ਪੱਥਰ ਹੀ ਆਹ ਫਰਸ਼ਾਂ ਦਾ ਪੱਥਰ ਹੀ ਫਰਾਂਸ ਦਾ,
ਹੂੰ
ਇਹ ਫਰਾਂਸ ਤੋਂ ਮੰਗਾਇਆ। ਆਹ ਪੌੜੀਆਂ ਦਾ ਕੰਮ ਅਜੇ ਰਹਿ ਜਾਣਾ, ਪੌੜੀਆਂ ਦਾ ਬਾਅਦ ਚ ਕਰਾਂਗੇ।
ਪੈਂਦੇ ਬਣਾ ਕੇ ਥੋੜਾ ਜਿਹਾ ਠਾ ਠਾ।
ਹੋਈ ਜਾਂਦੀ ਠਾਹ ਠਾਹ, ਪੌੜੀਆਂ ਦਾ ਕੰਮ ਰਹਿ ਜਾਣਾ, ਪੌੜੀਆਂ ਦਾ ਬਾਅਦ ਚ ਕਰਾਵਾਂਗੇ, ਕੇਰਾਂ ਬਸੋਂ ਕਰ ਲਈਏ।
ਇਹ ਪਲਾਸਟਰ ਵੀ ਨਾ ਮਾਰੇ, ਪਲਾਸਟਰ ਮਾਰੇ ਫਿਰ ਵੀ ਸੋਹਣੀਆਂ ਹੋ ਜਾਂਦੀਆਂ।
ਹੂੰ ਆਹ ਕਮਰਾ ਰੈਡੀ ਆ ਤਕਰੀਬਨ, ਇੱਥੇ ਰੰਗ ਰੁੰਗ ਦਾ ਖਲਾਰਾ ਪਾਇਆ ਹੋਇਆ, ਇੱਥੇ ਬਸ ਲਾਈਟਾਂ ਹੀ ਫਿੱਟ ਕਰਨ ਵਾਲੀਆਂ।
ਹੂੰ
ਆਹ ਦਰਵਾਜ਼ਾ ਇਹਨੇ ਵੀ ਅੱਜ ਕੰਮ ਨਿਬੇੜ ਦੇਣਾ।
ਦਰਵਾਜ਼ਿਆਂ ਦਾ ਹੁਣ ਪਲਾਸਟਰ ਰਹਿ ਗਿਆ ਉਹਨਾਂ ਦਾ, ਜਿਹੜੇ ਤਾਂ ਵੀ ਉਹ ਕਰਨੇ ਨੂੰ
ਆਹਾ
ਦਰਵਾ ਦਰਵਾਜ਼ਿਆਂ ਦਾ ਨਿਬੇੜ ਗਿਆ ਉਹ ਦਾ।
ਮੇਨ ਮੇਨ ਜਿਹਾ ਰਹਿ ਜਾਣਾ।
ਹੂੰ ਰੰਗ ਵਾਲੇ ਰਹਿ ਗਏ, ਉਹ ਬਾਅਦ ਇਹਨਾਂ ਦੇ ਉੱਤੇ ਰੰਗ ਦਾ ਬਸ ਬਸ।
ਇਹ ਬਾਰੀਆਂ ਕਿਚਨ ਵਾਲੀਆਂ ਸਾਰੀਆਂ, ਫਰਨੀਚਰ ਤੇ
ਅੱਛਾ, ਪਹਿਲਾਂ ਮੇਰੇ ਸਾਹ ਚੌਲਤਾ ਫਿੱਟ ਹੋ ਸਾਰਾ ਨਾ।
ਪਹਿਲਾਂ ਇਹ ਸਾਰਾ ਫਿੱਟ ਕਰ ਦੇਣਾ, ਫੇਰ ਫਿਰ ਵਿੱਚ ਸਮਾਨ ਇਹਦੇ ਵਿੱਚ ਕੀ ਨਿਕਲਦਾ।
ਹੂੰ
ਇੱਕ ਆਹ ਬਾਰੀ ਆ, ਆਹ ਪਤਾ ਨਹੀਂ ਕੀ ਚੀਜ਼ ਆ, ਇਹ ਵੀ ਬਾਰੀ ਆ। ਤੇ bisogna mano ce l'ho noi। ਆਹ ਬਾਰੀਆਂ
ਯਾਰ ਨੇ ਫਿੱਟ ਕਰਾ, ਅਸੀਂ ਖੋਲ ਦਿੰਦੇ ਆ, ਕਾਹਨੂੰ ਚੱਕਰਾਂ 'ਚ ਪੈਣਾ।
ਲੈ ਵੀ ਆਪਣੀ ਕਿਚਨ ਫਿੱਟ ਹੋ ਚੁੱਕੀ ਆ, ਬਣ ਕੇ ਰੈਡੀ ਆ। ਮਾ ਵੇਖ ਹਜੇ ਕਰੀ ਜਾਂਦੇ ਟੂਟੀਆਂ ਫਿੱਟ, ਟੂਟੀ ਫਿੱਟ ਕਰਨ ਵਾਲੀ ਪਈ ਆ। ਇੱਧਰ ਆ ਕੋਪਾ ਮਿਕਰੋਨ ਕੰਮ ਕਰਦੀ ਆ।
ਆਹ ਦਰਾਜ ਆ ਗਈ, ਆ ਗਈ ਭਾਂਡਿਆਂ ਵਾਲੀ ਮਸ਼ੀਨ ਥੱਲੇ, ਇੱਧਰ ਆ ਗਈ ਓਵਨ ਮਾਈਕਰੋ ਵੱਡੀ, ਉੱਤੇ ਚੁੱਲ੍ਹੇ, ਆਹ ਦਰਾਜ ਆ ਗਏ। ਤੇ ਇੱਧਰ ਥੱਲੇ ਥੱਲੇ ਇੱਕ ਦਰਾਜ ਆ ਗਿਆ, ਆਹ ਵੇਖੋ। ਇੱਧਰ ਆ ਗਈ ਫਰਿੱਜ, ਫਰਿੱਜ ਨਾਲ ਡੀ, ਥੱਲੇ ਡੀ ਆ ਗਈ, ਡੀ ਫਰਿੱਜ। ਉੱਪਰ ਇੱਕ ਦਰਾਜ ਆ ਫਰਿੱਜ ਦੇ। ਹਜੇ ਇਹ ਮਿਸਤਰੀ ਉੱਤੇ ਹੀ ਆ, ਲੱਗੇ ਪਏ ਆ। ਇੱਧਰ ਦਰਵਾਜ਼ਿਆਂ ਵਾਲੇ ਵੀ। Christian ciao।
Ciao amico mio.
Kitchen ਨੂੰ ਆਖਰੀ ਟੱਚ, ਆਖਰੀ ਟੱਚ ਕਿਚਨ ਦਾ ਹੋ ਰਿਹਾ। Grazie.